ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਪਟਿਆਲਾ 'ਚ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਨਿੱਤ ਨਵੇਂ ਮੋੜ ਆ ਰਹੇ ਨੇ, ਤਾਂ ਹੁਣ ਪੁਲਿਸ ਅਫਸਰਾਂ ਦੇ ਉੱਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਗਈ ਹੈ। ਤਾਂ ਦੱਸ ਦਈਏ ਕਿ ਇੰਸਪੈਕਟਰ ਰੌਣੀ ਦੇ ਵੱਲੋਂ ਜੋ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਗਾਈ ਗਈ ਸੀ, ਅਗਾਊ ਜ਼ਮਾਨਤ ਅਰਜ਼ੀ ਲਗਾਈ ਗਈ ਸੀ, ਉਹ ਹਾਈ ਕੋਰਟ ਦੇ ਵੱਲੋਂ ਰੱਦ ਕਰ ਦਿੱਤੀ। ਤਾਂ ਹਾਈ ਕੋਰਟ ਦਾ ਵੱਡਾ ਝਟਕਾ ਇੰਸਪੈਕਟਰ ਰੌਣੀ ਨੂੰ ਲੱਗਿਆ, ਜੋ ਇਸ ਕਰਨਲ ਬਾਠ ਮਾਮਲੇ ਦੇ ਵਿੱਚ ਮੁਲਜ਼ਮ ਹੈ। ਤਾਂ ਪਹਿਲਾਂ ਪਟਿਆਲਾ ਦੀ ਅਦਾਲਤ ਦੇ ਵਿੱਚ ਅਰਜ਼ੀ ਲਗਾਈ ਸੀ, ਉੱਥੋਂ ਵੀ ਰਾਹਤ ਨਹੀਂ ਸੀ ਮਿਲੀ, ਤਾਂ ਹੁਣ ਹਾਈ ਕੋਰਟ ਦਾ ਰੁਖ ਇਖਤਿਆਰ ਕੀਤਾ ਸੀ, ਤਾਂ ਹਾਈ ਕੋਰਟ ਦੇ ਵੱਲੋਂ ਵੀ ਇੰਸਪੈਕਟਰ ਰੌਣੀ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ। ਤਾਂ ਦੱਸ ਦਈਏ ਕਿ 13 ਤੇ 14 ਤਰੀਕ ਦੀ ਰਾਤ ਨੂੰ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ ਇੱਕ ਢਾਬੇ ਦੇ ਉੱਤੇ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦਾ ਬੇਟਾ ਕੁਝ ਖਾਣ ਦੇ ਲਈ ਰੁਕੇ ਸੀ, ਤਾਂ ਇੰਨੇ ਦੇ ਵਿੱਚ ਪੁਲਿਸ ਆ ਜਾਂਦੀ ਆ। ਪੁਲਿਸ ਉਹ ਐਨਕਾਊਂਟਰ ਕਰਕੇ ਆਉਂਦੀ ਆ, ਜੋ ਖੰਨਾ ਦੇ ਨੇੜੇ ਪਿੰਡ ਤੋਂ ਇੱਕ ਬੱਚਾ ਕਿਡਨੈਪ ਹੋਇਆ ਸੀ। ਕਿਡਨੈਪ ਕਰਨ ਵਾਲੇ ਦਾ ਨਾਭੇ ਦੇ ਕੋਲ ਐਨਕਾਊਂਟਰ ਕਰਕੇ ਆਉਂਦੇ ਨੇ ਪੁਲਿਸ ਦੇ ਚਾਰ ਅਫਸਰ, ਜਿਨ੍ਹਾਂ ਦੇ ਵਿੱਚ ਇੰਸਪੈਕਟਰ ਸ਼ਮਿੰਦਰ, ਇੰਸਪੈਕਟਰ ਢਿੱਲੋਂ, ਰੌਣੀ ਤੇ ਹੈਰੀ ਬੋਪਾਰਾਏ, ਤੇ ਨਾਲ ਉਹਨਾਂ ਦੇ ਸਾਥੀ ਸੀ। ਤਾਂ ਬਹਿਸਬਾਜ਼ੀ ਹੋ ਜਾਂਦੀ ਆ, ਕਹਿੰਦੇ ਗੱਡੀ ਨੂੰ ਲੈ ਕੇ ਕਿ ਗੱਡੀ ਸਾਈਡ ਤੇ ਕਰੋ, ਤਾਂ ਉਸ ਤੋਂ ਬਾਅਦ ਕੁੱਟਮਾਰ ਕਰ ਦਿੱਤੀ ਜਾਂਦੀ ਆ ਕਰਨਲ ਪੁਸ਼ਪਿੰਦਰ ਬਾਠ ਦੀ ਤੇ ਉਸ ਦੇ ਬੇਟੇ ਦੀ। ਤਾਂ ਇਹ ਮਾਮਲਾ ਇੰਨਾ ਜ਼ਿਆਦਾ ਭਖਿਆ ਤਾਂ ਪਟਿਆਲਾ ਦੇ ਵਿੱਚ ਧਰਨਾ ਵੀ ਲਗਾਇਆ ਗਿਆ। FIR ਦਰਜ ਹੋ ਚੁੱਕੀ ਹੈ ਉਹਨਾਂ ਚਾਰ ਇੰਸਪੈਕਟਰਾਂ ਦੇ ਉੱਤੇ, SHOਆਂ ਦੇ ਉੱਤੇ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ। ਪਹਿਲਾਂ ਅਣਪਛਾਤਿਆਂ ਤੇ ਜਿਹੜੀ FIR ਦਰਜ ਕਰ ਲਈ ਜਾਂਦੀ ਆ, ਪਰ ਜਦੋਂ ਕਰਨਲ ਬਾਠ ਦੀ ਪਤਨੀ ਧਰਨਾ ਲਗਾ ਲੈਂਦੀ ਆ, ਸਾਬਕਾ ਸੈਨਿਕ ਜਿਹੜੇ ਨੇ ਉਹ ਆ ਜਾਂਦੇ ਨੇ, ਸੜਕਾਂ ਦੇ ਉੱਤੇ ਫੌਜੀ ਫੌਜੀ ਨਜ਼ਰ ਆਉਂਦੇ ਨੇ ਪਟਿਆਲਾ ਦੀਆਂ, ਤਾਂ ਉਸ ਤੋਂ ਬਾਅਦ ਦਬਾਅ ਬਣਦਾ ਪੁਲਿਸ ਪ੍ਰਸ਼ਾਸਨ ਦੇ ਉੱਤੇ, ਤਾਂ FIR ਦਰਜ ਬਾਇਆ ਨੇਮ ਕਰ ਦਿੱਤੀ ਜਾਂਦੀ ਆ। ਤਾਂ ਹੁਣ ਇਸ ਮਾਮਲੇ ਦੀ ਜਿਹੜੀ ਆ ਪੂਰੀ ਜਾਂਚ ਕਰ ਰਹੀ ਆ ਚੰਡੀਗੜ੍ਹ ਦੀ ਪੁਲਿਸ। ਚੰਡੀਗੜ੍ਹ ਪੁਲਿਸ ਦੀ ਇੱਕ ਟੀਮ ਬਣਾ ਦਿੱਤੀ ਗਈ ਆ, ਸਿੱਟ ਬਣਾ ਦਿੱਤੀ ਗਈ ਆ। ਉਸ ਦੇ ਹੁਣ ਜਾਂਚ ਜਿਹੜੀ ਆ ਉਹ ਮੁਕੰਮਲ ਹੋਣ ਨੂੰ 4 ਮਹੀਨੇ ਦਾ ਸਮਾਂ ਦਿੱਤਾ ਗਿਆ ਕੋਰਟ ਦੇ ਵੱਲੋਂ। ਹਾਈ ਕੋਰਟ ਦਾ ਰੁਖ ਇਖਤਿਆਰ ਕੀਤਾ ਸੀ ਕਰਨਲ ਬਾਠ ਦੀ ਪਤਨੀ ਦੇ ਵੱਲੋਂ, ਤਾਂ ਇਸ ਮਾਮਲੇ ਦੇ ਵਿੱਚ ਜਿਹੜੇ ਪੁਲਿਸ ਨੂੰ ਵੱਡਾ ਝਟਕਾ ਲੱਗਿਆ ਤੇ ਹੁਣ ਵੀ ਇੰਸਪੈਕਟਰ ਰੌਣੀ ਦੇ ਉੱਤੇ ਗ੍ਰਿਫਤਾਰੀ ਦੀ ਤਲਵਾਰ ਲਟਕੀ ਹੋਈ ਆ, ਤਾਂ ਹਲੇ ਵੀ ਕੋਈ ਰਾਹਤ ਨਹੀਂ ਮਿਲ ਰਹੀ। ਤਾਂ ਹਾਈ ਕੋਰਟ ਦੇ ਵੱਲੋਂ ਝਟਕਾ ਦੇ ਦਿੱਤਾ ਇੰਸਪੈਕਟਰ ਰੌਣੀ ਨੂੰ। ਤਾਂ ਇਸ ਮਾਮਲੇ ਤੋਂ ਬਾਅਦ ਹਾਲਾਂਕਿ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਪੁਲਿਸ ਪ੍ਰਤੀ ਵਿਰੋਧਤਾ ਦੇਖਣ ਨੂੰ ਮਿਲੀ। ਲੋਕ ਕਹਿ ਰਹੇ ਸੀ ਕਿ ਜਿਹੜੇ ਪੁਲਿਸ ਵਾਲਿਆਂ ਨੂੰ ਦੇਖ ਕੇ ਲੋਕ ਕੋਈ ਸੁੱਖ ਦਾ ਸਾਹ ਲੈਂਦੇ ਨੇ, ਜਦੋਂ ਰਾਤ ਬਰਾਤ ਕਿਤੇ ਲੋੜ ਪੈ ਜੇ ਤਾਂ ਪੁਲਿਸ ਨੂੰ ਫੋਨ ਕਰਦੇ ਨੇ, ਕਿਤੇ ਪੁਲਿਸ ਵਾਲੇ ਦਿਖ ਜਾਂਦੇ, ਚਲੋ ਉਹਨਾਂ ਦੇ ਸੁੱਖ ਦਾ ਸਾਹ ਮਿਲਦਾ। ਪਰ ਕਹਿੰਦੇ ਹੁਣ ਪੁਲਿਸ ਵਾਲੇ ਫਿਰ ਇਸ ਤਰੀਕੇ ਦੇ ਨਾਲ ਜਦੋਂ ਇੱਕ ਕਰਨਲ ਰੈਂਕ ਦੇ ਅਧਿਕਾਰੀ ਦੇ ਨਾਲ ਕੁੱਟਮਾਰ ਕਰਦੇ ਨੇ, ਉਸ ਦੇ ਬੇਟੇ ਨਾਲ ਕੁੱਟਮਾਰ ਕਰਦੇ ਨੇ, ਤਾਂ ਫਿਰ ਕਹਿੰਦੇ ਪੁਲਿਸ ਤੋਂ ਉਮੀਦਾਂ ਕੀ ਲਗਾਈਆਂ ਜਾ ਸਕਦੀਆਂ ਨੇ? ਤਾਂ ਪੁਲਿਸ ਤੋਂ ਕੀ ਉਮੀਦ ਲਗਾਈ ਜਾ ਸਕਦੀ ਆ ਕਿ ਇਹ ਸਾਡੀ ਮਦਦ ਕਰਨਗੇ? ਤੇ ਦੂਜੀ ਗੱਲ ਇਹ ਆ ਕਿ ਉੱਥੇ ਕਹਿੰਦੇ ਪਤਾ ਨਹੀਂ ਸੀ ਕਿ ਉਹ ਕਰਨਲ ਆ।
ਇੱਕ ਐਸਐਚਓ ਦੀ ਵੀਡੀਓ ਵੀ ਵਾਇਰਲ ਹੁੰਦੀ ਆ, ਜੋ ਵੀਡੀਓ ਕਾਲ ਕਰਦਾ ਆ ਕਰਨਲ ਬਾਠ ਦੀ ਪਤਨੀ ਨੂੰ। ਐਸਐਚਓ ਸ਼ਮਿੰਦਰ ਕਹਿੰਦੇ ਗਲਤੀ ਹੋ ਗਈ ਜੀ, ਸਾਨੂੰ ਪਤਾ ਨਹੀਂ ਸੀ। ਪਰ ਸਵਾਲ ਇੱਥੇ ਇਹ ਆ ਕਿ ਜੇਕਰ ਪਤਾ ਨਹੀਂ ਸੀ ਕਿ ਉਹ ਕਰਨਲ ਆ, ਜੇ ਕਰਨਲ ਦੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਫਿਰ ਕੀ ਕਰਦੇ? ਤਾਂ ਯਾਨੀ ਕਿ ਫਿਰ ਤਾਂ ਉਹ ਰੱਬ ਹੀ ਬਚਾ ਸਕਦਾ ਸੀ ਉਸ ਨੂੰ। ਵੱਡੇ ਸਵਾਲ ਜ਼ਰੂਰ ਨੇ, ਖਾਕੀ ਦੇ ਦਾਗ ਜ਼ਰੂਰ ਲੱਗਿਆ। ਕਰਨਲ ਬਾਠ ਦੀ ਪਤਨੀ ਦੀ ਮੰਗ ਇਹ ਆ ਕਿ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ ਕੀਤਾ ਜਾਵੇ, ਦੂਜੇ ਜਿਹੜੇ ਐਸਐਚਓ ਸੀ ਉਹਨਾਂ ਨੂੰ ਸਸਪੈਂਡ ਤਾਂ ਕਰ ਦਿੱਤਾ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇ। ਤੇ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਹੋਰ ਵੀ ਮੋੜ ਆ ਗਿਆ ਇੱਕ, ਜੋ ਬਹੁਤ ਹੀ ਖਾਸ ਹੈ। ਉਸ ਦਿਨ ਜਿਸ ਦਿਨ ਐਨਕਾਊਂਟਰ ਕਰਕੇ ਆਏ ਸੀ, ਜੋ ਬੱਚਾ ਕਿਡਨੈਪ ਕੀਤਾ ਸੀ, ਉਸ ਕਿਡਨੈਪਰ ਨੂੰ, ਬੱਚਾ ਕਿਡਨੈਪ ਕਰਨ ਵਾਲੇ ਕਿਡਨੈਪਰ ਦਾ ਐਨਕਾਊਂਟਰ ਕੀਤਾ ਸੀ, ਉਸ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੋ ਗਏ ਨੇ, ਕਸੂਤੇ ਫਸ ਰਹੇ ਨੇ ਪੁਲਿਸ ਵਾਲੇ, ਕਿਉਂਕਿ ਉਸ ਦਾ ਪਰਿਵਾਰ ਵੀ ਮੀਡੀਆ ਸਾਹਮਣੇ ਆ ਗਿਆ। ਐਮਐਲਆਰ ਰਿਪੋਰਟ ਨੇ ਖੁਲਾਸੇ ਕਰ ਦਿੱਤੇ। ਜੋ ਕਰਨਲ ਬਾਠ ਦਾ ਸਾਢੂ ਆ, ਉਸ ਦੇ ਵੱਲੋਂ ਪੂਰਾ ਚਿੱਠਾ ਜਿਹੜਾ ਖੋਲ ਕੇ ਰੱਖ ਦਿੱਤਾ। ਕਹਿੰਦੇ ਜੇ ਐਨਕਾਊਂਟਰ ਕਰਨਾ ਸੀ ਇੱਕ ਗੋਲੀ ਮਾਰਦੇ, ਲੱਤ ਦੇ ਵਿੱਚ ਮਾਰਦੇ, ਪੈਰ ਦੇ ਵਿੱਚ ਮਾਰਦੇ, ਫੜ ਲੈਂਦੇ। ਸਿਰ ਦੇ ਵਿੱਚ ਗੋਲੀ, ਛਾਤੀ ਦੇ ਵਿੱਚ ਗੋਲੀ, ਪੈਰ ਦੇ ਵਿੱਚ ਗੋਲੀ, ਢਿੱਡ ਦੇ ਵਿੱਚ ਗੋਲੀ, 7 ਗੋਲੀਆਂ ਮਾਰੀਆਂ। ਕਹਿੰਦੇ ਕੋਈ ਅੱਤਵਾਦੀ ਨਹੀਂ ਸੀ ਉਹ। ਤਾਂ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਜ਼ਰੂਰ ਖੜੇ ਹੋਣਗੇ। ਵਾਕਈ ਹੀ ਹੁਣ ਐਸਐਚਓ ਰੌਣੀ ਦੇ ਉੱਤੇ ਗ੍ਰਿਫਤਾਰੀ ਦੀ ਤਲਵਾਰ ਜਿਹੜੀ ਲਟਕ ਰਹੀ ਆ, ਤਾਂ ਆਖਰ ਕੀ ਹੁਣ ਇਸ ਮਾਮਲੇ ਦੇ ਵਿੱਚ ਮੋੜ ਆਉਂਦਾ? ਹੁਣ ਕੀ ਰੌਣੀ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵੇਗਾ ਜਾਂ ਫਿਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇਗਾ? ਸਮਾਂ ਦੱਸੇਗਾ।